ਡਿੰਪਲ,
ਹਾਂਜੀ,
ਬੈਠ, ਮੈਂ ਤੇਰੇ ਨਾਲ ਗੱਲ ਕਰਨੀ।
ਦੱਸੋ ਕੀ ਕਹਿਣਾ ਸੀ?
ਦੇਖ ਯਾਰ, ਮੈਂ ਨਾ ਤੇਰੀ ਅੱਜ ਵੀ ਉਨੀ ਇੱਜ਼ਤ ਕਰਦਾ ਜਿੰਨੀ ਪਹਿਲਾਂ ਕਰਦਾ ਸੀ, ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਤੈਨੂੰ ਮੰਦਾ ਚੰਗਾ ਬੋਲਾਂ।
ਮਤਲਬ?
ਮਤਲਬ ਮੈਨੂੰ ਬੁਲਬੁਲ ਨੇ ਦੱਸਿਆ ਵੀ ਤੂੰ ਉਹਨੂੰ ਰੋਜ਼ ਤੰਗ ਕਰਦੀ ਆ, ਮਾੜਾ ਚੰਗਾ ਬੋਲਦੀ ਆ।
ਮੇਰੀ ਗੱਲ ਸੁਣੋ ਜੀ, ਤੁਹਾਨੂੰ ਉਹ ਤੇ ਜ਼ਿਆਦਾ ਯਕੀਨ ਆ?
ਗੱਲ ਯਕੀਨ ਦੀ ਨਹੀਂ ਡਿੰਪਲ, ਜੇ ਤੂੰ ਕੁਝ ਕਿਹਾ ਹੋਣਾ ਉਹਨੂੰ ਤਾਂ ਹੀ ਤਾਂ ਉਹਨੇ ਮੈਨੂੰ ਦੱਸਿਆ।
ਮੈਨੂੰ ਦੱਸੋ ਤਾਂ ਸਹੀ, ਇਹੋ ਜਿਹਾ ਮੈਂ ਉਹਨੂੰ ਬੋਲਿਆ ਕੀ ਹੈ ਜਿਹੜਾ ਉਹਨੇ ਆ ਕੇ ਤੁਹਾਡੇ ਕੰਨ ਭਰਤੇ?
ਕੀ ਦੱਸਾਂ, ਉਹ ਤਾਂ ਇਹ ਕਹਿੰਦੀ ਸੀ ਕਿ ਤੂੰ ਉਹਨੂੰ ਰੋਜ਼ ਤੰਗ ਕਰਦੀ ਆ, ਮਾੜਾ ਚੰਗਾ ਬੋਲਦੀ ਆ, ਤੇ ਅੱਜ ਤਾਂ ਤੂੰ ਹੱਦ ਹੀ ਕਰਤੀ, ਕਹਿੰਦੀ ਉਹਦੇ ਭਰਾ ਸਾਹਮਣੇ ਵੀ ਤੂੰ ਉਹਦੀ ਬੇਇੱਜ਼ਤੀ ਕਰਤੀ।
ਮੈਂ ਬੇਇੱਜ਼ਤੀ ਕਰਤੀ? ਕੀ ਬੋਲੀ ਜਾਂਦੇ ਹੋ ਤੁਸੀਂ? ਮੈਂ
ਦੇਖ ਯਾਰ, ਮੈਨੂੰ ਨਹੀਂ ਪਤਾ ਵੀ ਤੂੰ ਕੀ ਕਹਿਣੀ ਆ ਜਾਂ ਤੂੰ ਕੁਝ ਕਿਹਾ ਜਾਂ ਨਹੀਂ ਕਿਹਾ, ਪਰ ਯਾਰ ਤੂੰ ਮੈਨੂੰ ਇੱਕ ਗੱਲ ਦੱਸ, ਆ ਤੁਹਾਨੂੰ ਰੋਜ਼-ਰੋਜ਼ ਕਲੇਸ਼ ਚੰਗਾ ਲੱਗਦਾ?
ਟਿੰਕੇ, ਮੈਂ ਕਲੇਸ਼ ਨਹੀਂ ਪਾਉਂਦੀ। ਮੈਂ ਮੰਨਦੀ ਆ ਕਿ ਇਹ ਸਭ ਜੋ ਗੱਲਾਂ ਹੋਈਆਂ ਨੇ ਸਹੀ ਨੇ, ਸੱਚ ਨੇ। ਬਸ ਇੱਥੇ ਝੂਠ ਇਹ ਆ ਕਿ ਜਿਹੜਾ ਉਹਨੇ ਮੇਰੇ ਤੇ ਇਲਜ਼ਾਮ ਲਾਇਆ ਨਾ, ਉਹ ਗਲਤ ਆ, ਕਿਉਂਕਿ ਉਹ ਬੋਲ ਮੈਂ ਨਹੀਂ ਉਹਨੂੰ ਬੋਲੇ, ਮਾੜੇ ਬੋਲ ਉਹਨੇ ਮੈਨੂੰ ਬੋਲੇ ਨੇ ਤੇ ਆਪਦੇ ਭਰਾ ਦੇ ਸਾਹਮਣੇ ਉਹਨੇ ਮੇਰੀ ਬੇਇੱਜ਼ਤੀ ਕੀਤੀ ਹੈ, ਸਿਰਫ ਇਸ ਗੱਲ ਪਿੱਛੇ ਕਿ ਮੈਂ ਜਾ ਕੇ ਇੰਨਾ ਪੁੱਛ ਲਿਆ ਸੀ ਕਿ ਵੀਰੇ ਮੈਂ ਚਾਹ ਲਿਆਵਾਂ। ਉਹਨੇ ਮੈਨੂੰ ਆਪਣੇ ਭਰਾ ਦੇ ਸਾਹਮਣੇ ਇੰਨਾ ਗਲਤ ਬੋਲਿਆ ਨਾ ਕਿ ਤੂੰ ਕੌਣ ਹੁੰਦੀ ਹੈ ਸਾਨੂੰ ਚਾਹ ਪੁੱਛਣ ਵਾਲੀ। ਮੈਂ ਵੀ ਟਿੰਕੀ ਉਹਦੇ ਬਾਰੇ ਸੋਚਿਆ ਸੀਗਾ ਕਿ ਚੱਲ ਕੋਈ ਗੱਲ ਨਹੀਂ, ਵੀ ਆਪਦੇ ਭਰਾ ਨਾਲ ਗੱਲਾਂ ਬਾਤਾਂ ਕਰਦੀ ਆ, ਜਿੱਥੇ ਮੈਂ ਇੰਨਾ ਕੰਮ ਕਰਦੀ ਆ ਚਾਹ ਚੋ ਵੀ ਮੈਂ ਬਣਾ ਦਿੰਦੀ ਆ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਉਹਦੀ ਇਨਸਾਨੀਅਤ ਸੱਚੀ ਮਰ ਚੁੱਕੀ ਆ।
ਯਾਰ ਦੇਖ, ਮੈਨੂੰ ਨਹੀਂ ਪਤਾ ਵੀ ਤੂੰ ਝੂਠ ਬੋਲਦੀ ਆ ਜਾਂ ਉਹ, ਪਰ ਯਾਰ ਦੇਖ, ਮੈਂ ਟੈਨਸ਼ਨ ਨਹੀਂ ਲੈਣਾ ਚਾਹੁੰਦਾ। ਤੂੰ ਕਿਉਂ ਬਾਰ-ਬਾਰ ਉਹਦੇ ਨਾਲ ਲੜਦੀ ਆ ਜਾ ਕੇ, ਕਿਉਂ ਕਲੇਸ਼ ਕਰਦੀ ਆ?
ਅੱਛਾ, ਤੁਸੀਂ ਤਾਂ ਬਹੁਤ ਆਰਾਮ ਨਾਲ ਕਹਿਤਾ ਨਾ ਕਿ ਮੈਂ ਟੈਨਸ਼ਨ ਨਹੀਂ ਲੈਣਾ ਚਾਹੁੰਦਾ, ਤੇ ਮੈਂ ਮੈਂ ਤਾਂ ਰੋਜ਼ ਟੈਨਸ਼ਨ 'ਚ ਮਰਦੀ ਆ ਨਾ ਇਸ ਘਰ ਦੇ ਵਿੱਚ। ਮੈਂ ਕਿਹਨੂੰ ਦੱਸਾਂ?
ਚੱਲ ਛੱਡ ਯਾਰ, ਮੈਂ ਤੈਨੂੰ ਇਸ ਲਈ ਬਿਠਾਇਆ ਸੀ ਕਿ ਤੂੰ ਨਾ ਅੱਗੇ ਤੋਂ ਧਿਆਨ ਰੱਖੀ, ਉਹਨੂੰ ਬੋਲਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਟਿੰਕੇ, ਮੈਂ ਉਹਨੂੰ ਕੁਛ ਨਹੀਂ ਬੋਲਦੀ। ਜੇ ਤੁਹਾਨੂੰ ਜ਼ਿਆਦਾ ਹੀ ਆ ਨਾ ਤਾਂ ਮੈਨੂੰ ਸਾਬਿਤ ਕਰਕੇ ਦੱਸੋ ਵੀ ਮੈਂ ਗਲਤ ਬੋਲਿਆ ਕਿੱਥੇ ਆ। ਕਰੋ ਸਾਬਿਤ, ਪਤਾ ਲੱਗੇ ਵੀ ਕੌਣ ਗਲਤ ਹੈ ਕੌਣ ਸਹੀ ਹੈ ਇਸ ਘਰ 'ਚ।
ਬਸ ਹੁਣ ਮੈਂ ਇਸੇ ਕੰਮਾਂ ਤੇ ਹੋ ਜਾ। ਉਹ ਮੈਂ ਕੰਮ ਵੀ ਕਰਨਾ ਹੁੰਦਾ, ਮੈਨੂੰ ਤਾਂ ਪਹਿਲਾਂ ਹੀ ਆਫਿਸ ਤੋਂ ਟਾਈਮ ਨਹੀਂ ਮਿਲਦਾ ਹੈਗਾ ਗਾ, ਉੱਤੋਂ ਤੁਹਾਡਾ ਕਲੇਸ਼ ਹੋ ਜਾਂਦਾ ਹੈਗਾ।
ਪਤਾ ਨਹੀਂ, ਸਮਝ ਨਹੀਂ ਆਉਂਦੀ ਮੈਨੂੰ ਵੀ ਕਿਉਂ ਇਹ ਸਭ ਕਰ ਰਿਹਾ ਤੂੰ।
ਮੈਂ ਮਤਲਬ ਕੀ ਹੈ ਤੇਰਾ? ਦੇਖ ਡਿੰਪਲ, ਤੈਨੂੰ ਵੀ ਸਾਰਾ ਕੁਝ ਹੀ ਪਤਾ, ਮੈਂ ਵੀ ਕੋਈ ਇਹ ਜਾਣਬੁੱਝ ਕੇ ਨਹੀਂ ਕੀਤਾ, ਮੇਰੀ ਮਜਬੂਰੀ ਸੀ। ਬਾਕੀ ਤੂੰ ਆਪ ਸਿਆਣੀ ਆ, ਦੇਖ ਅੱਗੇ ਤੋਂ ਨਾ ਧਿਆਨ ਰੱਖੀ, ਠੀਕ ਹੈ? ਤੇ ਉਹਨੂੰ ਬੋਲੀ ਨਾ।
ਕਮਲਿਆ, ਤੇਰੇ ਨਾਲ ਵਿਆਹ ਕੇ ਇਸ ਘਰ ਚ ਆਈ ਸੀ ਤੇ ਤੂੰ ਇੱਕ ਬਗਾਨੀ ਜਨਾਨੀ ਪਿੱਛੇ ਮੇਰੇ ਨਾਲ ਆਹ ਸਭ ਕੁਝ ਕਰਨ ਲੱਗ ਗਿਆ। ਤੈਨੂੰ ਮੇਰੇ ਤੇ ਯਕੀਨ ਵੀ ਨਹੀਂ ਰਿਹਾ। ਤੇਰੇ ਕੋਲ ਇੰਨਾ ਟਾਈਮ ਵੀ ਨਹੀਂ ਕਿ ਤੂੰ ਬਹਿ ਕੇ ਦੋ ਮਿੰਟ ਮੇਰੇ ਨਾਲ ਗੱਲ ਹੀ ਕਰ ਸਕੇ, ਮੈਨੂੰ ਇੱਕ ਵਾਰੀ ਪੁੱਛ ਹੀ ਸਕੇ ਕਿ ਡਿੰਪਲ ਤੂੰ ਠੀਕ ਤਾਂ ਹੈਗੀ ਆ ਨਾ, ਤੈਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਪਰ ਨਹੀਂ, ਸਹੀ ਕਹਿੰਦੇ ਨੇਗੇ, ਆਦਮੀ ਤੇ ਕਦੇ ਭਰੋਸਾ ਨਹੀਂ ਕੀਤਾ ਜਾਂਦਾ, ਉਹ ਕਦੇ ਵੀ ਬਦਲ ਸਕਦਾ ਆ, ਕਦੇ ਵੀ। ਕਹੇ ਜੀ ਜ਼ਿੰਦਗੀ ਲਿਖਤੀ ਨਾ ਸੱਚੀ ਰੱਬ ਨੇ। ਜਿਹੜੇ ਬੰਦੇ ਨਾਲ ਮੈਂ ਵਿਆਹੀ ਸੀ ਉਹਨੂੰ ਮੇਰੇ ਤੇ ਯਕੀਨ ਨਹੀਂ ਰਿਹਾ, ਬਸ ਇੱਕ ਜਨਾਨੀ ਦੇ ਵਿੱਚ ਆਉਣ ਤੇ। ਜਦੋਂ ਵਿਆਹ ਹੋਇਆ ਸੀ ਨਾ, ਉਹ ਤੋਂ ਦੋ ਮਿੰਟ ਨਹੀਂ ਸੀ ਮੇਰੇ ਬਿਨਾਂ ਸਾਰਦਾ, ਤੇ ਹੁਣ ਹੁਣ ਪਤਾ ਨਹੀਂ ਸ਼ਾਇਦ ਔਲਾਦ ਕਰਕੇ ਮੇਰੇ ਤੋਂ ਦੂਰ ਹੋ ਗਿਆ ਜਾਂ ਫਿਰ ਬੁਲਬੁਲ ਕਾਰਨ, ਸਮਝ ਹੀ ਨਹੀਂ ਆਉਂਦੀ ਫਿਰ ਮੇਰੇ ਨਾਲ ਆ ਸਭ ਕੁਝ। ਕਹਿੰਦੇ ਆ ਨਾ ਕਿ ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਨਾ ਕਿੰਨਾ ਕੁ ਸਫ਼ਰ ਅੱਗੇ ਤੈਅ ਕਰ ਲੂਗਾ, ਇੱਕ ਨਾ ਇੱਕ ਦਿਨ ਤਾਂ ਉਹ ਜਾਂ ਤਾਂ ਡੁੱਬਦਾ ਆ ਜਾਂ ਫਿਰ ਮਰਦਾ ਆ। ਕਦੇ ਕੋਈ ਇਹੋ ਜਿਹਾ ਦਿਨ ਵੀ ਹੁੰਦਾ ਸੀ ਮੈਂ ਟਿੰਕੇ ਦੀ ਜਾਨ ਹੁੰਦੀ ਸੀ, ਤੇ ਹੁਣ ਸਾਰਾ ਕੁਝ ਹੀ ਬਦਲ ਗਿਆ, ਸਾਰਾ ਕੁਝ ਬਦਲ ਗਿਆ। ਹਾਏ ਓਏ ਰੱਬਾ, ਇੱਕ ਜਵਾਕ ਹੀ ਮੈਨੂੰ ਦੇ ਦਿੰਦਾ, ਮੇਰੀ ਕੁੱਖ ਤਾਂ ਤੂੰ ਖਾਲੀ ਕਰਨੀ ਸੀ, ਮੇਰਾ ਘਰ ਵੀ ਖਾਲੀ ਕਰਤਾ। ਇੰਜ ਲੱਗਦਾ ਆ ਜਿਵੇਂ ਸਾਰਾ ਜੱਗ ਨਾ ਸੁੰਨਾ ਜਿਹਾ ਹੀ ਹੋ ਗਿਆ।
ਕੋਈ ਵਜੂਦ ਹੀ ਨਹੀਂ ਹੈਗਾ ਮੇਰਾ ਇਸ ਘਰ ਦੇ ਵਿੱਚ ਨਾ। ਪੱਥਰ ਦੀ ਮੂਰਤ ਵਾਂਗੂ ਟਿੰਕੇ ਨੇ ਬਸ ਮੈਨੂੰ ਖੁੰਝੇ ਲਾ ਰੱਖਿਆ ਆ। ਮੇਰੀ ਕੋਈ ਇੱਜ਼ਤ ਹੀ ਨਹੀਂ ਰਹੀ। ਜਿਹੜੇ ਬੰਦੇ ਨਾਲ ਮੈਂ ਵਿਆਹ ਕੇ ਆਈ ਸੀ ਨਾ, ਲਾਵਾਂ ਲਈਆਂ ਸੀ, ਉਹ ਉਹਦੇ ਵਾਸਤੇ ਮੈਂ ਕੁਝ ਵੀ ਨਹੀਂ ਰਹੀ, ਕੁਝ ਵੀ ਨਹੀਂ, ਕੋਈ ਕਦਰ ਹੀ ਨਹੀਂ ਰਹੀ ਮੇਰੀ। ਰੱਬਾ, ਕਿਉਂ ਤੂੰ ਮੇਰੇ ਨਾਲ ਸਭ ਕੁਝ ਕੀਤਾ? ਕਿਹੜੇ ਜਨਮ ਦੀ ਸਜ਼ਾ ਲਿੱਤੀ ਹੈ ਮੇਰੇ ਤੋਂ? ਇਸ ਘਰ ਦੇ ਵਿੱਚ ਨਾ ਮੈਂ ਇਸ ਘਰ 'ਚ ਓਪਰੀ ਜਿਹੀ ਲੱਗਦੀ ਹੈ ਮੈਂ, ਓਪਰੀ ਜਿਹੀ।
ਉਹ ਯਾਰ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਮੈਂ ਉਹਨੂੰ ਨਹੀਂ ਘਰੋਂ ਕੱਢ ਸਕਦਾ।
ਕਿਉਂ? ਕੀ ਵਜ੍ਹਾ? ਕਿਉਂ ਨਹੀਂ ਕਰ ਸਕਦਾ ਤੂੰ ਉਹਨੂੰ?
ਮੈਂ ਉਹਦੇ ਨਾਲ ਵਿਆਹ ਕਰਵਾਇਆਗਾ, ਵਿਆਹ ਕੇ ਲਿਆਇਆ ਉਹਨੂੰ, ਐ ਕਿਵੇਂ ਘਰੋਂ ਕੱਢਦਾ?
ਮੇਰੀ ਤੇਰੇ ਨਾਲ ਪਹਿਲਾਂ ਗੱਲ ਹੋਈ ਸੀ ਨਾ ਵੀ ਵਿਆਹ ਮੈਂ ਤੇਰੇ ਨਾਲ ਤਾਂ ਕਰਾਉਂਗੀ ਜੇ ਤੂੰ ਇਹਨੂੰ ਘਰੋਂ ਬਾਹਰ ਕੱਢੇਗਾ। ਮੇਰੀ ਬਰਦਾਸ਼ਤ ਤੋਂ ਬਾਹਰ ਹੈ, ਹੁਣ ਤਾਂ ਹੱਦ ਹੀ ਹੋ ਗਈ।
ਦੇਖ ਬੁਲਬੁਲ, ਆਪਣੀ ਗੱਲ ਹੋਈ ਸੀ ਵੀ ਮੈਂ ਉਹਨੂੰ ਬੁਲਾਉਣਾ ਨਹੀਂ ਤੇ ਉਹਦੇ ਕੋਲ ਬੈਠਣਾ ਨਹੀਂ, ਤੇ ਜੇ ਮੈਂ ਉਹਦੇ ਕੋਲ ਬੈਠਿਆ ਉੱਠਿਆ ਤਾਂ ਦੇਖਿਆ ਤਾਂ ਦੱਸ।
ਉਹ ਮੈਨੂੰ ਨਹੀਂ ਪਤਾ ਹੈਗਾ, ਜਦੋਂ ਮੈਂ ਇੱਕ ਗੱਲ ਕਹਿਤੀ ਨਾ ਵੀ ਮੈਨੂੰ ਇਹ ਘਰੇ ਦਿਖਣੀ ਨਹੀਂ ਚਾਹੀਦੀ, ਤਾਂ ਮਤਲਬ ਦਿਖਣੀ ਨਹੀਂ ਚਾਹੀਦੀ। ਇਸ ਘਰ ਦੀ ਮਾਲਕਣ ਨਾ ਮੈਂ ਆ, ਨਾ ਕਿ ਉਹ। ਘਰੋਂ ਬਾਹਰ ਕੱਢ ਦੇ ਉਹਨੂੰ।
ਉਹ ਯਾਰ ਇਹ ਨਹੀਂ ਮੈਂ ਕਰ ਸਕਦਾ, ਮੈਂ ਉਹਨੂੰ ਨਹੀਂ ਘਰੋਂ ਕੱਢ ਸਕਦਾ।
ਜੇ ਉਹਨੂੰ ਘਰੋਂ ਬਾਹਰ ਨਹੀਂ ਨਾ ਕੱਢ ਸਕਦਾ, ਮੈਨੂੰ ਅੱਡ ਘਰ ਬਣਾ ਦੇ, ਅੱਡ ਕਰ ਦੇ।
ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ? ਐਦਾਂ ਵੀ ਹੁੰਦਾ ਕਦੇ?
ਹਾਂ, ਏਦਾਂ ਹੁੰਦਾ ਹੈ। ਇੱਕ ਛੱਤ ਥੱਲੇ ਨਾ ਦੋ ਜਨਾਨੀਆਂ ਕਦੇ ਵੀ ਨਹੀਂ ਰਹਿ ਸਕਦੀਆਂ, ਸੁਣ ਗਿਆ ਨਾ?
ਬੁਲਬੁਲ, ਥੋੜਾ ਜਿਹਾ ਦਿਮਾਗ ਤੋਂ ਸੋਚ। ਉਹ ਯਾਰ ਜਦੋਂ ਉਹ ਤੈਨੂੰ ਭੈਣ ਮੰਨਦੀ ਐ ਤੇ ਤੂੰ ਉਹ ਤੋਂ ਕਿਉਂ ਸੜੀ ਜਾਂਦੀ ਆ? ਨਾਲੇ ਮੇਰੀ ਗੱਲ ਸੁਣ, ਤੈਨੂੰ ਕਹਿੰਦੇ ਕੀ ਆ ਉਹ?
ਮੇਰੀਆਂ ਭੈਣਾਂ ਮਰ ਗਈਆਂ ਜਿਹੜੇ ਮੈਂ ਇਹ ਸੜੀ ਜਨਾਨੀ ਨੂੰ ਭੈਣ ਬਣਾਉਂਗੀ? ਇਹ ਭੁਲੇਖਾ ਕਰ ਦੇ।
ਮੇਰੀ ਗੱਲ ਸੁਣ ਯਾਰ, ਤੈਨੂੰ ਕਹਿੰਦੀ ਕੀ ਆ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ। ਦੇਖ ਮੇਰੀ ਗੱਲ ਸੁਣ, ਤੈਨੂੰ ਉਹ ਕੰਮ ਨੂੰ ਨਹੀਂ ਕਹਿੰਦੀ, ਜੇ ਤੂੰ ਸਾਰਾ ਦਿਨ ਵਿਹਲੀ ਵੀ ਬੈਠੀ ਰਹੇ ਨਾ, ਉਹ ਤਾਂ ਵੀ ਨਹੀਂ ਤੈਨੂੰ ਕੁਝ ਕਹਿੰਦੀ, ਤੇ ਫਿਰ ਤੂੰ ਕਿਉਂ ਐ ਕਰੀ ਜਾਂਦੀ ਆ?
ਕਹਿੰਦੀ ਬਹੁਤ ਕੁਛ ਕਹਿੰਦੀ ਐ, ਕਹਿ ਕੇ ਤਾਂ ਦਿਖਾਵੇ।
ਜਾਨੋਂ ਮਾਰ ਦਾਂਗੀ ਉਹਨੂੰ ਮੈਂ, ਸੁਣ ਗਿਆ ਨਾ?
ਤੂੰ ਪਾਗਲ ਹੋ ਗਈ ਐ, ਸਮਝ ਨਹੀਂ ਲੱਗਦਾ ਤੈਨੂੰ ਕੀ ਕੀ ਬੋਲੀ ਜਾਨੀ ਆ।
ਮੈਨੂੰ ਇਹਦੀ ਲੋੜ ਨਹੀਂ ਹੈਗੀ, ਠੀਕ ਹੈ? ਅੱਗੇ ਵੀ ਕਦੇ ਲੋੜ ਨਹੀਂ ਪੈਣੀ ਹੈਗੀ। ਮੇਰੇ ਘਰ ਦੇ ਹੈਗੇ ਨੇ, ਮੇਰੀ ਮਾਂ ਮਰੀ ਨਹੀਂ, ਮੇਰੀ ਭੈਣ ਜਿਉਂਦੀ ਆ, ਠੀਕ ਆ? ਸਾਰੇ ਮੇਰੀ ਪਰਵਾਹ ਕਰਦੇ ਨੇ, ਪਰ ਇਹ ਡੈਣ ਨੂੰ ਨਾ ਮੈਂ ਘਰੇ ਬਰਦਾਸ਼ਤ ਨਹੀਂ ਕਰ ਸਕਦੀ, ਤਾਂ ਮਤਲਬ ਨਹੀਂ ਕਰ ਸਕਦੀ।
ਉਹ ਮੇਰੀ ਗੱਲ ਤਾਂ ਸੁਣ ਲੈ ਯਾਰ, ਮੇਰੀ ਗੱਲ ਸੁਣ। ਮੈਂ ਉਹਦੇ ਨਾਲ ਵਿਆਹ ਕਰਾਇਆ ਹੋਇਆ ਤੇ ਉਹਨੂੰ ਮੈਂ ਘਰੋਂ ਕੱਢ ਨਹੀਂ ਸਕਦਾ, ਤੇ ਜਦੋਂ ਉਹ ਆਪਣੇ ਨਾਲ ਰਹਿਣ ਨੂੰ ਤਿਆਰ ਆ, ਤੂੰ ਦੇਖ ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਨੂੰ ਕੋਈ ਖੁਸ਼ੀ ਦੀ ਗੱਲ ਆਈ, ਉਸੇ ਨਹੀਂ ਤੈਨੂੰ ਸਾਂਭਣਾ।
ਹਾਂ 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 ਹਾਂ, ਵਾਹ, ਮੇਰੇ ਪੇਕੇ ਜਿਉਂਦੇ ਨੇ, ਮੈਂ ਪਹਿਲਾਂ ਵੀ ਕਹਿ ਚੁੱਕੀ ਆ, ਮਾਂ ਹੈਗੀ ਨੇ ਮੇਰੀ, ਉਹ ਆ ਕੇ ਮੈਨੂੰ ਸਾਂਭ ਲਏਗੀ, ਪਰ ਇਹਦੇ ਹਾੜੇ ਨਹੀਂ ਮੈਂ ਕੱਢਦੀ ਹੈਗੀ, ਠੀਕ ਹੈ? ਇਹਦੇ ਤਾਂ ਪਰਛਾਵਾਂ ਹੀ ਮੈਂ ਆਪਦੇ ਜਵਾਕ ਤੇ ਨਹੀਂ ਪੈਣ ਦਿੰਦੀ, ਤੂੰ ਗੱਲਾਂ ਕੀ ਕਰਦਾ? ਜੇ ਰਹੀ ਗੱਲ ਤੂੰ ਵਿਆਹ ਕਰਾਉਣ ਦੀ ਕਰਦਾ ਨਾ, ਵਿਆਹ ਤੂੰ ਮੇਰੇ ਨਾਲ ਵੀ ਕਰਾਇਆ, ਇਹ ਯਾਦ ਰੱਖੀ, ਕੋਈ ਨਿਕਲ ਕੇ ਨਹੀਂ ਆਈ ਮੈਂ।
ਉਹ ਬੱਸ ਕਰ, ਕਿਉਂ ਭਕਾਈ ਮਰੀ ਜਾਨੀ ਆ? ਕਿੰਨਾ ਟਾਈਮ ਹੋ ਗਿਆ ਤੇਰੀਆਂ ਗੱਲਾਂ ਸੁਣਦੇ ਨੂੰ। ਮੇਰੀ ਗੱਲ ਸੁਣ, ਹਰ ਵਾਰ ਨਹੀਂ ਤੇਰੀ ਮੰਨੀ ਜਾਣੀ। ਤੈਨੂੰ ਕਿਹੜਾ ਕਹਤਾ ਨਾ ਵੀ ਮੈਂ ਉਹਨੂੰ ਘਰੋਂ ਕੱਢ ਨਹੀਂ ਸਕਦਾ, ਬਸ ਗੱਲ ਨਿਬੜੀ।
ਹਾਂ, ਨਹੀਂ ਕਰ ਸਕਦਾ, ਚੱਲ ਠੀਕ ਹੈ ਫਿਰ, ਨਹੀਂ ਤੇਰੇ ਤੋਂ ਕੰਮ ਬਣਦਾ, ਹੁਣ ਮੈਂ ਕਰਾਂਗੀ ਜੋ ਮੇਰੇ ਤੋਂ ਹੋਇਆ। ਸਮਝ ਆ ਗਈ ਨਾ ਤੈਨੂੰ? ਚੱਲ ਨਹੀਂ ਉੱਠ, ਉੱਠ ਖੜੀ ਹੋ, ਉੱਠ, ਚੱਲ ਨਿਕਲ ਇਸ ਘਰੋਂ, ਬਹੁਤ ਹੋ ਗਿਆ, ਬਹੁਤ ਦੇਖ ਲਿਆ ਤੈਨੂੰ ਮੈਂ।
ਹਾਂ ਬੁਲਬੁਲ, ਬੁਲਬੁਲ, ਗੱਲ ਤਾਂ ਦੱਸ ਦੇ ਕੀ ਹੋਈ ਆ?
ਗੱਲ ਕੀ ਦੱਸਦਾ ਮੈਂ,
ਨਹੀਂ ਪਤਾ ਤਾਂ ਲੱਗੇ ਵੀ ਤੂੰ ਆਹ ਸਭ ਕਿਉਂ ਕਰ ਰਹੀ ਆ, ਕੀ ਹੋਇਆ ਕੀ ਹੈ ਤੈਨੂੰ?
ਤੈਨੂੰ ਨਹੀਂ ਪਤਾ ਲੱਗਦਾ ਨਾ ਤੂੰ ਟਿੰਕੇ ਨੂੰ ਕੀ ਪੱਟੀਆਂ ਪੜਾਈ ਜਾਂਦੀ ਐ, ਕੀ ਘੋਲ ਕੇ ਪਿਆ ਤਾ ਉਹ, ਜਿਹੜੀ ਉਹ ਤੇਰੀ ਉਹ ਸਾਈਡ ਲੈਂਦਾ ਹਰ ਵਾਰੀ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਪਹਿਲਾਂ ਮੈਂ ਟਿੰਕੇ ਨੂੰ ਕੀ ਕਹਿਣਾਗਾ? ਟਿੰਕਾ ਤਾਂ ਮੇਰੇ ਕੋਲ ਕਦੇ ਬੈਠਦਾ ਵੀ ਨਹੀਂ, ਗੱਲ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਆ।
ਜਿਹੜੇ ਹਿਸਾਬ ਨਾਲ ਮੈਂ ਉਹਦੇ ਨਾਲ ਬਹਿਸ ਰਹੀ ਸੀ ਨਾ, ਤੇਰੀ ਸਾਈਡ ਲੈਂਦਾ ਉਹ, ਬੈਠਣ ਵੀ ਆ ਜਾਊਗਾ।
ਦੇਖ ਬੁਲਬੁਲ, ਠੰਡੇ ਦਿਮਾਗ ਨਾਲ ਗੱਲ ਕਰ। ਗੱਲ ਕੀ ਹੋਈ ਹੈ ਤੂੰ ਮੈਨੂੰ ਗੱਲ ਦੱਸ। ਟਿੰਕੇ ਨੇ ਜੇ ਤੈਨੂੰ ਕੁਝ ਕਿਹਾ ਤਾਂ ਬੋਲ, ਮੈਂ ਉਹਦੇ ਨਾਲ ਜਾ ਕੇ ਗੱਲ ਕਰਦੀ ਆ।
ਤੂੰ ਕੀ ਗੱਲ ਕਰੇਂਗੀ? ਮੇਰੀ ਲਾਈਫ 'ਚ ਨਾ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਸੁਣ ਗਿਆ ਨਾ? ਇਹ ਸਾਰਾ ਕੁਝ ਹੋਇਆ ਹੀ ਤੇਰੇ ਕਰਕੇ ਹੈ, ਸਿਰਫ ਤੇਰੇ ਕਰਕੇ, ਤੇਰੇ ਕਰਕੇ ਨਾ ਮੇਰੀ ਜ਼ਿੰਦਗੀ ਖਰਾਬ ਹੋ ਗਈ।
ਅੱਛਾ, ਮੇਰੇ ਕਰਕੇ ਤੇਰੀ ਜ਼ਿੰਦਗੀ ਖਰਾਬ ਹੋਈ ਹੈ ਜਾਂ ਤੇਰੇ ਕਰਕੇ ਮੇਰੀ ਜ਼ਿੰਦਗੀ ਖਰਾਬ ਹੋਈ ਹੈ? ਬੋਲ। ਮੇਰੀ ਜ਼ਿੰਦਗੀ ਦੇ ਵਿੱਚ ਤੂੰ ਆਈ ਸੀ ਤਾਂ ਇਹ ਸਭ ਕੁਝ ਹੋਇਆ ਆ।
ਓ ਹੈਲੋ, ਮੈਨੂੰ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਜੇ ਗੱਲ ਕਰਨੀ ਹੈ ਨਾ, ਆਪਦੇ ਖਸਮ ਨਾਲ ਗੱਲ ਕਰ। ਉਹ ਸੱਚ, ਤੇਰਾ ਖਸਮ ਤਾਂ ਹੁਣ ਰਿਹਾ ਹੀ ਨਹੀਂ ਹੈਗਾ, ਤਾਂ ਮੇਰਾ ਹੀ ਹਸਬੈਂਡ ਹੈ।
ਛੇ
ਦੇਖ ਬੁਲਬੁਲ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਤੇਰੇ ਮੂਹਰੇ ਮੈਂ ਬੰਨ੍ਹਦੀ ਹਾਂ ਹੱਥ, ਮੈਨੂੰ ਇਸ ਘਰ ਦੇ ਵਿੱਚ ਕਲੇਸ਼ ਨਹੀਂ ਚਾਹੀਦਾ। ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਮੈਂ ਰਹਿ ਤਾਂ ਰਹੀ ਹਾਂ, ਹੁਣ ਇਹ ਤੋਂ ਜ਼ਿਆਦਾ ਹੋਰ ਮੈਂ ਕੀ ਕਰਕੇ ਦੇਵਾਂ ਤੁਹਾਨੂੰ?
ਮੈਂ ਤਾਂ ਤੈਨੂੰ ਬਰਦਾਸ਼ਤ ਹੀ ਨਹੀਂ ਕਰਦੀ ਇਸ ਘਰੋਂ, ਪਰ ਉਹ ਹੈ ਮੇਰੀ ਇੱਕ ਨਹੀਂ ਮੰਨਦਾ ਹੈਗਾ, ਹਮੇਸ਼ਾ ਤੇਰੇ ਮਗਰ ਲੱਗਿਆ ਰਹਿੰਦਾ ਹੈ।
ਮੇਰੇ ਮਗਰ ਉਹ ਕੋਈ ਨਹੀਂ ਲੱਗਦਾ, ਠੀਕ ਹੈ? ਤੇ ਨਾ ਹੀ ਮੈਂ ਉਹਦੇ ਕੰਨ ਭਰੇ ਨੇਗੇ। ਪਤਾ ਤੈਨੂੰ ਵੀ ਸਾਰਾ ਕੁਛ ਹੈ। ਹੁਣ ਤੂੰ ਬਦਲ ਨਾ, ਔਰ ਜੋ ਚਲਾਕੀਆਂ ਤੂੰ ਕਰਦੀ ਹੈ ਨਾ, ਸ਼ਾਇਦ ਉਹਨੂੰ ਉਹਨਾਂ ਬਾਰੇ ਨਹੀਂ ਪਤਾ।
ਕਿਹੜੀ ਚਲਾਕੀਆਂ ਕਿਹੜੀ ਚਲਾਕੀਆਂ ਦੀ ਗੱਲ ਕਰਦੀ ਹੈ, ਦੱਸ ਮੈਨੂੰ।
ਅੱਛਾ, ਤੂੰ ਉਹਨੂੰ ਕੀ ਕੁਛ ਝੂਠ ਬੋਲ ਕੇ ਆਈ ਸੀਗੀ ਕਿ ਮੈਂ ਤੇਰੀ ਬੇਇੱਜ਼ਤੀ ਕੀਤੀ ਸੀ ਤੇਰੇ ਭਰਾ ਸਾਹਮਣੇ? ਸੱਚ ਕਿਉਂ ਨਹੀਂ ਬੋਲਦੀ ਤੂੰ?
ਮੇਰੀ ਗੱਲ ਸੁਣ ਲਾ, ਉਹ ਮੇਰਾ ਖਸਮ ਆ, ਉਹਨੂੰ ਚਾਹੇ ਮੈਂ ਜੋ ਮਰਜ਼ੀ ਕਹਾਂ ਉਹੀ ਗੱਲ ਮੰਨੂਗਾ ਮੇਰੀ। ਪਰ ਕੁਝ ਦਿਨਾਂ ਤੋਂ ਮੈਂ ਦੇਖ ਰਹੀ ਆ ਉਹ ਤੇਰੀ ਉਹ ਗੱਲ ਮੰਨਦਾ। ਕੀ ਕਰੇ ਤੂੰ ਇਹ ਜਿਹਾ? ਸੱਚੀ ਸੱਚੀ ਦੱਸ ਦੇ, ਨਹੀਂ ਤੇ ਤੇਰਾ ਮੈਂ ਮੂੰਹ ਭੰਨ ਦੂੰ।
ਮੈਂ ਮੇਰੀ ਗੱਲ ਸੁਣ ਲੈ ਬੁਲਬੁਲ, ਪਹਿਲੀ ਗੱਲ ਮੈਨੂੰ ਉਸ ਤੋਂ ਕੋਈ ਮਤਲਬ ਹੀ ਨਹੀਂ। ਜਿਹੜਾ ਆਦਮੀ ਆਪਦੀ ਔਰਤ ਨੂੰ ਛੱਡ ਗਿਆ, ਉਹਦੇ ਮੂੰਹ ਲੱਗ ਕੇ ਵੀ ਕੀ ਕਰਨਾ? ਜੇ ਉਹ ਤੇਰਾ ਹੈ ਨਾ ਹੁਣ, ਤੇ ਉਹਨੂੰ ਸਾਂਭ ਕੇ ਰੱਖ। ਮੈਂ ਇਸ ਘਰ ਦੇ ਵਿੱਚ ਨਾ ਸਿਰਫ ਇੱਕ ਇੱਜ਼ਤ ਕਰਕੇ ਰਹਿ ਰਹੀ ਹਾਂ, ਕਿਉਂਕਿ ਮੇਰੇ ਮਾਪਿਓ ਨੇ ਨਾ ਇਸ ਘਰ 'ਚ ਮੈਨੂੰ ਵਿਆਹ ਕੇ ਘੱਲਿਆ ਸੀ, ਤੇ ਜਿੱਦਣ ਮੈਂ ਇਸ ਘਰ 'ਚੋਂ ਨਿਕਲਾਂਗੀ ਨਾ, ਮੇਰੀ ਲਾਸ਼ ਨਿਕਲੂਗੀ। ਐਦਾਂ ਨਹੀਂ। ਹਰ ਜੇ ਤੂੰ ਸੋਚਦੀ ਆ ਵੀ ਤੂੰ ਮੈਨੂੰ ਧੱਕੇ ਮਾਰ ਕੇ ਇਸ ਘਰ 'ਚੋਂ ਕੱਢ ਦੇਂਗੀ, ਤਾਂ ਆਪਦੇ ਦਿਮਾਗ 'ਚੋਂ ਕੱਢ ਦੇ ਤੂੰ ਇਹ ਗੱਲ। ਮੈਂ ਇਸ ਘਰ 'ਚੋਂ ਨਹੀਂ ਜਾਂਦੀ। ਹਾਂ, ਤੇਰੇ ਸਾਹਮਣੇ ਨਹੀਂ ਮੈਂ ਆਂਦੀ, ਤੂੰ ਆਪਦੀ ਐਸ਼ ਕਰ। ਹੁਣ ਜਦੋਂ ਤੂੰ ਇਸ ਘਰ ਦੇ ਵਿੱਚ ਆ ਹੀ ਗਈ ਐ, ਤੇ ਰਹਿਣਾ ਵੀ ਸਿੱਖ।
ਇਸ ਘਰੋਂ ਤਾਂ ਤੂੰ ਕਿਵੇਂ ਨਹੀਂ ਨਿਕਲਦੀ, ਇਹ ਤਾਂ ਮੇਰੇ ਹੱਥ 'ਚ ਹੈ ਤੈਨੂੰ ਕਿਵੇਂ ਧੱਕੇ ਮਾਰ ਕੇ ਬਾਹਰ ਕੱਢਣਾ ਹੈ। ਤਰੀਕੇ ਮੇਰੇ ਕੋਲ ਸਾਰੇ ਹੀ ਨੇ, ਦੇਖਦੀ ਚੱਲ ਅੱਗੇ ਅੱਗੇ ਕੀ ਹੁੰਦਾ ਤੇਰੇ ਨਾਲ। ਸੁਣ ਗਿਆ?
ਹੱਦ ਹੀ ਹੋਈ ਪਈ ਆ ਯਾਰ। ਹਜੇ ਤੱਕ ਮੈਂ ਸੋਚਦੀ ਸੀਗੀ ਵੀ ਚਲ ਕੋਈ ਗੱਲ ਨਹੀਂ, ਔਰਤ ਹੈ, ਆਖਰ ਨੂੰ ਹੋ ਹੀ ਜਾਂਦਾ ਆ, ਗਲਤੀ ਕੀਤੋਂ ਨਹੀਂ ਹੁੰਦੀ, ਟਿੰਕੇ ਤੋਂ ਹੋ ਗਈ, ਇਹ ਤੋਂ ਹੋ ਗਈ, ਪਰ ਨਹੀਂ, ਜੇ ਮੈਂ ਚੁੱਪ ਆ ਨਾ ਤਾਂ ਇਹ ਮੇਰੀ ਚੁੱਪੀ ਦਾ ਫਾਇਦਾ ਚੱਕਦੇ ਨੇਗੇ। ਪਰ ਨਹੀਂ, ਹੁਣ ਮੈਂ ਵੀ ਚੁੱਪ ਨਹੀਂ ਬੈਠਦੀ। ਮੰਨਿਆ ਕਿ ਯਾਰ ਮੇਰੇ ਔਲਾਦ ਨਹੀਂ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਤੁਹਾਡੀ ਗੁਲਾਮ ਬਣ ਕੇ ਰਹਿ ਜਾਵਾਂਗੀ। ਜੋ ਦਿਲ ਚ ਆਇਆ ਉਹੀ ਬੋਲਤਾ।
ਵੀਰਾ ਵੀ ਪਤਾ ਨਹੀਂ ਕਿੱਥੇ ਰਹਿ ਗਿਆ, ਕਦੋਂ ਦਾ ਫੋਨ ਕਰਕੇ ਬੁਲਾਇਆ ਮੈਂ, ਜਿਹੜੇ ਟਾਈਮ ਦੇ ਦਾ ਨਾ ਉਹ ਟਾਈਮ ਤੇ ਕਦੇ ਨਹੀਂ ਪਹੁੰਚਦਾ ਹੈਗਾ। ਵੀਰੇ ਇੰਨਾ ਟਾਈਮ ਲਾਤਾ ਤੂੰ।
ਹਾਂ ਭੈਣੇ, ਕਿਵੇਂ ਬੁਲਾਇਆ ਸੀ? ਸੁੱਖ ਤਾਂ ਹੈ?
ਕਿੱਥੇ ਸੁੱਖਾ ਆ, ਡਿੰਪਲ ਨਾ ਮੈਨੂੰ ਰੋਜ਼ ਤੰਗ ਕਰਦੀ ਆ, ਜੀਣਾ ਹਰਾਮ ਕਰ ਰੱਖਿਆ ਮੇਰੇ ਇਸ ਕੰਜਰੀ ਨੇ।
ਉਹ ਫਿਰ ਆ ਭਾਜੀ ਨੂੰ ਕਹਿਣਾ ਤੂੰ, ਉਹਨੂੰ ਦੱਸ ਵੀ ਮੈਨੂੰ ਹਟਦੀ ਤੰਗ ਕਰਨੋਂ।
ਉਹਨੂੰ ਤਾਂ ਆਪ ਪਤਾ ਨਹੀਂ ਕੀ ਪੱਟੀਆਂ ਪੜਾਈ ਜਾਂਦੀ ਆ, ਕੀ ਪਤਾ ਨਹੀਂ ਸਿਰ 'ਚ ਘੋਲ ਕੇ ਪਿਆ ਤੇ ਜਿਹੜੀ ਉਹਦੇ ਵੱਲ ਦੀ ਉਹ ਗੱਲ ਕਰਦਾ, ਮੇਰੀ ਤਾਂ ਸੁਣਦਾ ਨਹੀਂ ਹੈਗਾ ਉਹ।
ਫਿਰ ਹੁਣ ਕੀ ਕਰੀਏ ਭੈਣੇ, ਮੈਨੂੰ ਦੱਸ।
ਕਰਨਾ ਕਰਾਉਣਾ ਕੀ ਆ, ਮੈਨੂੰ ਤਾਂ ਆਪਣੀ ਸਮਝ ਲੱਗਦੀ ਹੈਗੀ ਵੀ ਮੈਂ ਕਰਾਂ ਕੀ। ਪਰ ਇੱਕ ਸਕੀਮ ਹੈਗੀ ਮੇਰੇ ਕੋਲ।
ਹਾਂ ਦੱਸ ਭੈਣੇ, ਕੀ ਸਕੀਮ ਹੈ?
ਲੈ ਇੱਧਰ ਆ।
ਪਰ ਭੈਣੇ।
ਪਰ ਵਰ ਕੁਛ ਨਹੀਂ ਵੀਰੇ, ਜੇ ਤੂੰ ਮੈਨੂੰ ਆਪਦੀ ਭੈਣ ਸਮਝਦਾ ਤਾਂ ਤੈਨੂੰ ਇਹ ਕੰਮ ਤਾਂ ਕਰਨਾ ਹੀ ਪੈਣਾ, ਨਹੀਂ ਤਾਂ ਮੇਰੇ ਨਾਲ ਵਰਤੀ ਨਾ, ਭੈਣ ਭਰਾ ਵਾਲਾ ਰਿਸ਼ਤਾ ਹੀ ਖਤਮ ਹੋ ਜਾਣਾ ਆਪਣਾ।
ਲੈ ਭੈਣੇ, ਇਹ ਕਿਹੋ ਜਿਹੀ ਗੱਲ ਕਰਤੀ? ਤੇਰੇ ਨਾਲ ਨਾ ਵਰਤੂੰਗਾ ਤਾਂ ਹੋਰ ਕਿਹਦੇ ਨਾਲ ਵਰਤੂੰਗਾ?
ਬਸ ਵੀਰੇ, ਇਹੀ ਉਮੀਦ ਹੈ ਮੈਨੂੰ ਤੇਰੇ ਤੋਂ ਵੀ ਤੂੰ ਇਹ ਕੰਮ ਨਾ ਜਲਦੀ ਕਰ ਦੇਗਾ। ਬਹੁਤਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਮੈਨੂੰ ਭੈਣੇ ਨਾ ਇੱਕ ਘੰਟਾ ਪਹਿਲਾਂ ਦੱਸਦੀ ਇਹ ਗੱਲ।
ਕੋਈ ਗੱਲ ਨਹੀਂ ਵੀਰੇ, ਮੈਂ ਤੈਨੂੰ ਫੋਨ ਕਰਕੇ ਘਰੇ ਬੁਲਾਉਂਗੀ, ਜਿਹੜਾ ਟਾਈਮ ਮੈਂ ਤੈਨੂੰ ਦੇ ਦੇਣਾ ਉਸੇ ਟਾਈਮ ਘਰੇ ਪਹੁੰਚ ਜੀ।
ਨਾਲੇ ਤੈਨੂੰ ਐ ਕਹਿਣਾ ਭੈਣੇ, ਕੋਈ ਦੇਖ ਨਾ ਲਵੇ, ਹੁਣ ਤੂੰ ਜਾ।
ਹਾਂ ਠੀਕ ਹੈ ਵੀਰੇ, ਚਲ ਘਰੇ ਜਾ ਕੇ ਫੋਨ ਕਰਦੀ ਹਾਂ ਮੈਂ।
ਚੱਲ ਠੀਕ ਆ ਭੈਣੇ, ਮੈਂ ਵੀ ਜਾਣਾ।
ਚੰਗਾ।
ਤੁਸੀਂ ਇੱਥੇ ਕੀ ਕਰਦੇ ਹੋ?
ਮੈਂ
ਕੀ ਹੋਇਆ, ਗੱਲ ਤਾਂ ਦੱਸੋ, ਕੁਝ ਚਾਹੀਦਾ ਸੀਗਾ?
ਨਹੀਂ ਡਿੰਪਲ, ਮੈਂ ਬਹੁਤ ਸੋਚਿਆ, ਮੈਨੂੰ ਲੱਗਦਾ ਨਾ ਮੈਂ ਗਲਤੀ ਕਰ ਲਈ ਬੁਲਬੁਲ ਨੂੰ ਇੱਥੇ ਲਿਆ ਕੇ।
ਕਮਲੇ ਨਾ ਹੋਣ ਤਾਂ ਕਹਿੰਦੇ ਗਲਤੀ ਕਰ ਲਈ ਬੁਲਬੁਲ ਨੂੰ ਇੱਥੇ ਲਿਆ ਕੇ। ਭਲਾ ਇਹ ਚ ਗਲਤੀ ਕੀ ਹੋ ਗਈ? ਸਹੀ ਤਾਂ ਹੈ, ਅਗਲੀ ਤੁਹਾਡੇ ਵੰਸ਼ ਨੂੰ ਵਧਾ ਰਹੀ ਹੈ।
ਨਹੀਂ ਯਾਰ, ਬੱਚਾ ਤਾਂ ਆਪਾਂ ਗੋਦ ਵੀ ਲੈ ਸਕਦੇ ਸੀ ਨਾ, ਲੋਕ ਵੀ ਤਾਂ ਲੈਂਦੇ ਹੀ ਆ, ਪਰ ਮੈਨੂੰ ਤੇਰਾ ਪਿਆਰ ਨਹੀਂ ਸੀ ਵੰਡਣਾ ਚਾਹੀਦਾ।
ਮੈਂ ਤੁਹਾਡੀ ਗੱਲ ਨੂੰ ਮੰਨਦੀ ਹਾਂ ਕਿ ਬੱਚਾ ਆਪਾਂ ਗੋਦ ਲੈ ਸਕਦੇ ਸੀਗੇ, ਲੇਕਿਨ ਮੈਨੂੰ ਹਜੇ ਵੀ ਕੋਈ ਇਤਰਾਜ਼ ਨਹੀਂ ਆ। ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ।
ਉਹ ਗੱਲ ਨਹੀਂ ਯਾਰ, ਪਰ ਉਹ ਜਦੋਂ ਤੇਰੇ ਬਾਰੇ ਬੁਰਾ ਭਲਾ ਬੋਲਦੀ ਹੈ ਨਾ, ਮੈਨੂੰ ਬਹੁਤ ਦੁੱਖ ਲੱਗਦਾ। ਪਰ ਕੀ ਕਰਾਂ, ਮੈਂ ਕੁਝ ਕਹਿ ਨਹੀਂ ਸਕਦਾ। ਜਿੰਨਾ ਮੇਰਾ ਬਸ ਚੱਲਦਾ ਮੈਂ ਕਹਿ ਦਿੰਨਾ, ਪਰ ਉਹ ਮੰਨਦੀ ਨਹੀਂ।
ਉਹ ਮੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ, ਉਹ ਮੇਰੇ ਬਾਰੇ ਜੋ ਮਰਜ਼ੀ ਬੋਲੇ, ਪਰ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਤਾਂ ਹੁਣ ਖੁਸ਼ੀ ਹੋਣੀ ਚਾਹੀਦੀ ਹੈ ਕਿਉਂਕਿ ਬੁਲਬੁਲ ਪ੍ਰੈਗਨੈਂਟ ਆ।
ਨਹੀਂ ਯਾਰ, ਮੈਨੂੰ ਤਾਂ ਸਗੋਂ ਦੁੱਖ ਆ, ਮੈਨੂੰ ਨਹੀਂ ਚਾਹੀਦਾ ਇਹ ਬੱਚਾ। ਮੈਂ ਤਾਂ ਆਪਦੀ ਹੱਸਦੀ ਖੇਡਦੀ ਜ਼ਿੰਦਗੀ ਬਰਬਾਦ ਕਰ ਲਈ।
ਟਿੰਕੇ, ਕੁਛ ਵੀ ਬਰਬਾਦ ਨਹੀਂ ਹੋਇਆ। ਤੁਹਾਨੂੰ ਪਤਾ ਵੀ ਹੁਣ ਉਹਨੂੰ ਤੁਹਾਡੀ ਲੋੜ ਹੈ, ਤੁਸੀਂ ਉਹਦੇ ਕੋਲ ਬੈਠੋ, ਉਹਦੀ ਗੱਲ ਨੂੰ ਸੁਣੋ। ਮੇਰਾ ਕੀ ਹੈ, ਮੈਂ ਤਾਂ ਟਾਈਮ ਪਾਸ ਹੀ ਕਰਨਾ ਹੈ, ਕਰ ਲਾਂਗੀ।
ਡਿੰਪਲ, ਤੂੰ ਨਾ ਯਾਰ ਮੈਨੂੰ ਮਾਫ ਕਰ ਦੇ, ਮੈਂ ਤੇਰੇ ਲਈ ਕੁਝ ਨਹੀਂ ਕਰ ਸਕਿਆ। ਮੈਂ ਤਾਂ ਤੇਰੀ ਵੀ ਜ਼ਿੰਦਗੀ ਬਰਬਾਦ ਕਰਤੀ। ਤੇਰਾ ਸਾਥ ਤਾਂ ਮੈਂ ਕੀ ਦੇਣਾ ਸੀ, ਸਗੋਂ ਤੇਰੇ ਤੋਂ ਦੂਰ ਹੋ ਗਿਆ।
ਨਹੀਂ ਨਹੀਂ ਟਿੰਕੇ, ਇਦਾਂ ਦੀ ਗੱਲ ਨਹੀਂ ਹੈਗੀ। ਆਪਾਂ ਕਦੋਂ ਦੂਰ ਹੋਏ ਆ? ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਹੋ? ਮੈਂ ਹੈਗੀ ਆ ਨਾ ਤੁਹਾਡੇ ਨਾਲ। ਤੁਸੀਂ ਐਂ ਕਰੋ, ਹੁਣ ਤੁਸੀਂ ਜਾਓ, ਜੇ ਤੁਹਾਨੂੰ ਬੁਲਬੁਲ ਨੇ ਦੇਖ ਲਿਆ ਨਾ ਫਿਰ ਉਹ ਲੜੇਗੀ। ਤੁਸੀਂ ਜਾਓ ਹੁਣ,
ਪਤਾ ਨਹੀਂ ਕਿਉਂ ਅੱਜ ਯਾਰ ਮੈਨੂੰ ਨਾ ਘਬਰਾਹਟ ਜੀ ਹੋਈ ਜਾਂਦੀ ਆ, ਤੇਰੇ ਕੋਲੋਂ ਜਾਣ ਨੂੰ ਜੀ ਨਹੀਂ ਕਰਦਾ।
ਤੁਸੀਂ ਜਾਓ, ਮੈਂ ਤੁਹਾਡੇ ਕੋਲ ਅੰਦਰ ਆ ਕੇ ਗੱਲ ਕਰਦੀ ਹਾਂ। ਜਾਓ ਤੁਸੀਂ। ਹਾਏ ਓਏ ਰੱਬਾ, ਪਤਾ ਨਹੀਂ ਤੂੰ ਵੀ ਕਿੱਦਾਂ ਦੇ ਖੇਡ ਖੇਡਣ ਲੱਗ ਜਾਂਦਾ ਹੈ। ਕਦੇ ਤਾਂ ਬੰਦੇ ਨੂੰ ਜਮਾ ਹੀ ਮਾਰ ਦਿੰਨਾ ਤੇ ਕਦੇ ਉਹਨੂੰ ਜਿਉਣ ਵਾਸਤੇ ਕਹਿ ਦਿੰਨਾ ਆ। ਕੀ ਹੋਈ ਜਾਂਦਾ ਮੇਰੇ ਨਾਲ ਇਹ? ਜੀ ਮੇਰੀ ਜ਼ਿੰਦਗੀ 'ਚ ਆ ਸਭ ਕੁਝ ਕੀ ਬਣੀ ਜਾਂਦਾ ਆ?
ਹਾਂ ਦੱਸ ਭੈਣੇ, ਕੀ ਕਹਿੰਦੀ ਸੀ ਉਦੋਂ?
ਵੀਰੇ ਹੌਲੀ ਬੋਲ, ਜੇ ਕਿਸੇ ਨੂੰ ਸੁਣ ਗਿਆ ਨਾ ਪਤਾ ਲੱਗ ਜਾਊਗਾ ਕਿ ਆਪਾਂ ਕੀ ਕਰਨ ਲੱਗੇ ਆ। ਤੂੰ ਲਿਆ ਜਿਹੜੀ ਚੀਜ਼ ਮੈਂ ਤੇਰੇ ਤੋਂ ਮੰਗਵਾਈ ਸੀਗੀ, ਜਲਦੀ ਦੇ, ਕੋਈ ਦੇਖ ਨਾ ਲਵੇ।
ਧਿਆਨ ਨਾਲ ਰੱਖ ਭੈਣੇ, ਕੋਈ ਦੇਖ ਨਾ ਲਵੇ।
ਅ, ਵੀਰੇ ਹੁਣ ਤੁਸੀਂ ਧਿਆਨ ਰੱਖਿਓ, ਚਾਹ ਬਣੀ ਜਾਂਦੀ ਹੈ, ਚਾਹ ਦੇ ਵਿੱਚ ਬਸ ਮੈਂ ਆਹ ਚੀਜ਼ ਪਾ ਦੇਣੀ ਹੈ, ਫਿਰ ਦੇਖਿਓ ਕੀ ਬਣਦਾ।
ਹਾਂ ਭੈਣੇ।
ਭੈਣੇ ਆ ਜਾਓ, ਤੁਸੀਂ ਵੀ ਚਾਹ ਪੀ ਲਓ, ਬਹਿ ਜਾਓ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ।
ਉਹ ਨਹੀਂ ਵੀਰੇ, ਕੋਈ ਨਹੀਂ, ਬੁਲਬੁਲ ਆ ਜਾਂਦੀ, ਤੁਸੀਂ ਕਰੋ ਗੱਲਾਂ ਬਾਤਾਂ।
ਮੈਨੂੰ ਲੱਗਦਾ ਭੈਣੇ ਤੂੰ ਉਹਦੇ ਦੀ ਗੱਲ ਦਾ ਨਾ ਗੁੱਸਾ ਕਰੀ ਬੈਠੀ ਐ। ਹੁਣ ਤਾਂ ਘਰ 'ਚ ਖੁਸ਼ੀ ਆਉਣ ਵਾਲੀ ਐ, ਹੁਣ ਨਾ ਗੁੱਸੇ ਹੋ।
ਨਹੀਂ ਵੀਰੇ, ਮੈਂ ਕਿਹੜੀ ਗੱਲ ਦਾ ਗੁੱਸਾ ਕਰਨਾ, ਮੈਂ ਤਾਂ ਆਪ ਕਹਿੰਦੀ ਆ ਵੀ ਘਰੇ ਸੱਚੀ ਹੁਣ ਖੁਸ਼ੀ ਆਉਣ ਵਾਲੀ ਆ, ਘਰ 'ਚ ਰੌਣਕਾਂ ਲੱਗ ਜਾਣਗੀਆਂ, ਪਰ ਐਂ ਵੀ ਬੁਲਬੁਲ ਨਾ ਬੋਲੇ ਤਾਂ ਕਰਕੇ।
ਉਹ ਕੁਛ ਨਹੀਂ ਕਹਿੰਦੀ ਬੁਲਬੁਲ, ਤੂੰ ਬਹਿ ਜਾ, ਤੂੰ ਵੀ ਪੀ ਲਈ ਚਾਹ। ਆ ਜਾ ਬੁਲਬੁਲ ਹੁਣ ਚਾਹ ਲੈ ਕੇ।
ਹਾਂ ਵੀਰੇ।
ਹੋਰ ਵੀਰੇ, ਤੁਹਾਡਾ ਘਰ ਪਰਿਵਾਰ ਸਭ ਠੀਕ ਹੈ?
ਹਾਂ ਭੈਣੇ, ਤੂੰ ਦੱਸ।
ਡਿੰਪਲ ਭੈਣੇ, ਅੱਛਾ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੈਨੂੰ ਕਦੇ ਸਮਝ ਹੀ ਨਹੀਂ ਸਕੀ। ਹਨਾ ਵੀਰੇ, ਮਾਫ ਕਰ ਦੇ ਡਿੰਪਲ ਮੈਨੂੰ।
ਕੋਈ ਗੱਲ ਨਹੀਂ ਬੁਲਬੁਲ, ਲੈ ਇਹ 'ਚ ਮਾਫੀ ਵਾਲੀ ਕਿਹੜੀ ਗੱਲ ਹੈ, ਤੂੰ ਤਾਂ ਮੇਰੀ ਛੋਟੀ ਭੈਣ ਹੈ, ਭੈਣਾਂ 'ਚ ਤਾਂ ਸੌ ਵਾਰੀ ਲੜਾਈ ਝਗੜਾ ਹੁੰਦਾਗਾ, ਫੇਰ ਕੀ ਆ, ਮੈਨੂੰ ਤਾਂ ਵੈਸੇ ਵੀ ਹੁਣ ਤੇਰਾ ਸੁਭਾਅ ਪੈ ਗਿਆ।
ਅੱਛਾ ਹੁਣ ਤਾਂ ਘਰੇ ਰੌਣਕ ਲੱਗ ਜੂਗੀ, ਮੇਰੇ ਵੀ ਜਵਾਕ ਹੋਣ ਵਾਲਾ ਤੇ ਦੀਦੀ ਨਾਲ ਵੀ ਮੈਂ ਬੋਲ ਪਈ।
ਹਾਂ ਭੈਣੇ।
ਕਮਲੀਏ, ਬਲਕਿ ਤੂੰ ਆਪਦਾ ਧਿਆਨ ਰੱਖ, ਨਾਲੇ ਫਿਕਰ ਨਾ ਕਰੀ ਕਿਸੇ ਗੱਲ ਦੀ, ਮੈਂ ਹੈਗੀ ਆ ਵੀਰੇ ਇਹਦੇ ਕੋਲ, ਤੁਸੀਂ ਵੀ ਕਿਸੇ ਗੱਲ ਦੀ ਟੈਨਸ਼ਨ ਨਾ ਲਿਓ। ਤੈਨੂੰ ਕੋਈ ਵੀ ਕੰਮ ਹੋਵੇ ਨਾ ਤੂੰ ਮੈਨੂੰ ਦੱਸ ਦਿਆ ਕਰੀ, ਤੇਰੀ ਵੱਡੀ ਭੈਣ ਬੈਠੀ ਆ।
ਠੀਕ ਹੈ ਦੀਦੀ। ਚਾਹ ਫੜੋ ਵੀਰੇ।
ਹਾਂ ਭੈਣੇ, ਦੇ ਡਿੰਪਲ ਨੂੰ ਚਾਹ ਦੇ।
ਅਲਾ ਡਿੰਪਲ ਚਾਹ ਪੀ ਲਾ। ਦੱਸੀ ਸਹੀ ਕਿਵੇਂ ਦੀ ਚਾਹ ਬਣਾਤੀ ਹੈ ਮੈਂ। ਕਿਉਂ ਵੀਰੇ?
ਤੇਰੀ ਭੈਣ ਵਧੀਆ ਬਣਾਉਂਦੀ ਹੈ ਚਾਹ।
ਟੈਸਟ ਕਰਵਾਏ ਸੀ ਬੁਲਬੁਲ, ਬਾਕੀ ਠੀਕ ਹੈ, ਰਿਪੋਰਟਸ ਠੀਕ ਆਈਆਂ?
ਹਾਂ, ਡਾਕਟਰ ਨੇ ਕੱਲ ਬੁਲਾਇਆ ਮੈਨੂੰ, ਦੇਖੋ ਕੀ ਕਹਿੰਦੇ ਨੇ।
ਅੱਛਾ।
ਹਾਂ।
ਹੋਰ ਵੀਰੇ, ਮੈਂ ਨਾ ਇਹ ਕਰਦੀ ਹਾਂ, ਚਾਹ ਪੀ ਕੇ ਨਾ ਮੈਂ ਵਧੀਆ ਜਿਹੀ ਰੋਟੀ ਸਬਜ਼ੀ ਬਣਾਉਣੀ ਆ। ਵੀਰੇ ਤੁਸੀਂ ਰੋਟੀ ਖਾ ਕੇ ਜਾਇਓ ਚੰਗਾ।
ਹਾਂ ਭੈਣੇ, ਅੱਜ ਮੈਂ ਤੇਰੇ ਹੱਥ ਦੀ ਖਾਊਂਗਾ।
ਹਾਂਜੀ ਠੀਕ ਹੈ ਜੀ।
ਚਾਹ ਵੀਰੇ ਸਵਾਦ ਬਣੀ ਹੈ ਨਾ?
ਹਾਂ ਭੈਣੇ।
ਕਿਉਂ ਡਿੰਪਲ, ਕੀ ਹੋ ਗਿਆ ਡਿੰਪਲ? ਕੀ ਹੋਇਆ ਡਿੰਪਲ, ਠੀਕ ਤਾਂ ਹੈਗੀ? ਡਿੰਪਲ, ਡਿੰਪਲ ਕੀ ਹੋ ਗਿਆ ਤੈਨੂੰ? ਕੀ ਹੋ ਗਿਆ ਡਿੰਪਲ? ਵੀਰੇ ਕੀ ਹੋ ਗਿਆ ਡਿੰਪਲ?
ਪਤਾ ਨਹੀਂ ਭੈਣੇ।
ਕੀ ਹੋਇਆ ਡਿੰਪਲ, ਠੀਕ ਤਾਂ ਹੈਗੀ ਤੂੰ? ਕੀ ਹੋ ਗਿਆ?
ਕੀ ਹੋ ਗਿਆ ਡਿੰਪਲ? ਭੈਣੇ ਹੁਣ ਇਹਨੂੰ ਟਿਕਾਣੇ ਲਾਉਣਾ ਪਊਗਾ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਆਪਾਂ ਫੜੇ ਜਾਵਾਂਗੇ।
ਇੱਕ ਮਿੰਟ ਚੈੱਕ ਕਰਨਾ ਕਿਤੇ ਇਹ ਜਿਉਂਦੀ ਤਾਂ ਨਹੀਂ ਹੈਗੀ। ਜੇ ਜਿਉਂਦੀ ਰਹਿ ਗਈ ਆਪਣਾ ਪਰਦਾ ਫਾਸ਼ ਹੋ ਜਾਊਗਾ।
ਚੱਕ ਚੱਕ ਭੈਣੇ।